ਮੈਨੂੰ ਥੋੜੀ ਦੇਰ ਇਕੱਲੀ ਬਹਿਣ ਦੇ। ਜਾ।
ਮੈਂ ਤਾਂ ਸੋਚਿਆ ਸੀ ਕਿ ਮੈਂ ਗੁਰਪ੍ਰੀਤ ਦੀ ਹੈਲਪ ਦੀ ਗੱਲ ਕਰਾਂਗੀ ਤੇ ਮੰਮੀ ਉਸੇ ਵੇਲੇ ਮੰਨ ਜਾਣਗੇ ਕਿ ਹਾਂ, ਆਪਣੀ ਜ਼ਮੀਨ ਚੋਂ ਕੁਝ ਹਿੱਸਾ ਇਹਦੇ ਨਾਂ ਕਰ ਦੇ ਤੇ ਮੇਰੀ ਕੁੜੀ ਦਾ ਘਰ ਵਸਾ ਦੇ। ਪਰ ਇਹ ਤੇ ਮਨਾ ਕਰਨ ਦੇ ਆ। ਇਹ ਤੋਂ ਤਾਂ ਸਾਫ਼ ਜ਼ਾਹਿਰ ਹੋਣ ਦਿਆ ਹੈ ਕਿ ਮੰਮੀ ਜੀ ਪਹਿਲੇ ਵਾਲੇ ਨਹੀਂ ਰਹੇ, ਉਹ ਸੱਚੀ ਬਦਲ ਚੁੱਕੇ ਆ। ਨਹੀਂ ਤੇ ਇਹਨਾਂ ਨੇ ਤਾਂ ਕਹਿਣਾ ਸੀ ਛੇਤੀ ਜਾ, ਲੈ ਕੇ ਆ ਉੱਥੋਂ ਕੁਝ ਨਾ ਕੁਝ ਤੇ ਮੇਰੀ ਕੁੜੀ ਦਾ ਘਰ ਬਚਾ ਲਾ। ਚੱਲ ਸ਼ੁਕਰ ਹੈ ਰੱਬ ਦਾ, ਇਹਦਾ ਮਤਲਬ ਮੰਮੀ ਜੀ ਬਿਲਕੁਲ ਚੇਂਜ ਹੋ ਗਏ ਨੇ। ਇਹੋ ਵੇਖਣਾ ਸੀ ਮੈਂ।
ਸੋਨੂ, ਤੂੰ?
ਹਾਂਜੀ, ਮੈਂ।
ਬਹਿ ਜਾ, ਬਹਿ ਜਾ ਪੁੱਤਰ, ਬਹਿ ਜਾ। ਸੋਨੂ, ਹੋਰ ਸੁਣਾ, ਠੀਕ ਹੈ ਨਾ ਤੂੰ?
ਹਾਂ, ਮੈਂ ਠੀਕ, ਤੁਸੀਂ ਸੁਣਾਓ, ਠੀਕ ਤੁਸੀਂ?
ਬੱਚੇ, ਬੱਚੇ ਠੀਕ ਆ?
ਬੱਚੇ ਆਪਣੇ ਘਰ ਹੈ, ਕੋਈ ਗੱਲ ਨਹੀਂ।
ਰੋਟੀ ਖਾਧੀ ਉਹਨਾਂ ਨੇ? Shammi, ਵਿਮਲ।
ਆਈ ਮੰਮੀ ਜੀ।
ਉਹ ਆਵੇਂ ਜਰਾ ਕੁ, ਸੋਨੂ ਆਇਆ। ਸੋਨੂ।
ਆ ਗਏ ਭਾਜੀ ਤੁਸੀਂ?
ਹਾਂਜੀ, ਆ ਗਏ।
ਕੰਮ ਤੋਂ ਹੀ ਆ ਗਏ ਨੂੰ ਫਿਰ?
ਹਾਂਜੀ।
ਆ ਲਓ ਪੀਓ, ਗੱਲ ਕਰਨੀ ਸੀ ਤੁਹਾਡੇ ਨਾਲ ਮੈਂ।
ਤੂੰ ਬੁਲਾਇਆ?
ਹਾਂਜੀ ਮੰਮੀ ਜੀ, ਮੈਂ ਸੱਦਿਆ ਇਹਨਾਂ ਨੂੰ। ਪੀ ਲਓ ਭਾਜੀ ਪਹਿਲੇ।
ਹੁਣ ਕਿਹੜੀ ਗੱਲ ਕਰਨੀ ਏ?
ਭਾਜੀ ਦੱਸਦੇ ਆ, ਪਾਣੀ ਧਾਣੀ ਤੇ ਪੀ ਲਓ, ਧੁੱਪ ਚੋਂ ਆਏ ਜੇ।
ਵਿਮਲ, Shammi, ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਸਭ?
ਹਾਂਜੀ।
ਬੱਚੇ ਠੀਕ ਨੇ?
ਹਾਂ, ਬੱਚੇ ਠੀਕ ਹੀ ਆ, ਆਪਣੇ ਘਰ ਆ ਬੈਠੇ।
ਲੈ ਆਉਣੇ ਸੀ ਬੱਚਿਆਂ ਨੂੰ ਨਾਲ ਹੀ।
ਕੋਈ ਗੱਲ ਨਹੀਂ, ਇੱਥੇ ਰਹਿ ਗਏ।
ਅੱਛਾ, ਤੁਸੀਂ ਲੈਣ ਆਏ ਹੋਣੇ ਗੁਰਪ੍ਰੀਤ ਨੂੰ?
ਨਹੀਂ, ਉਹ ਭਾਬੀ Shammi ਨਾਲ ਫੋਨ ਕੀਤਾ, ਮੈਂ ਤਾਂ ਆਇਆ ਮੈਂ, ਗੁਰਪ੍ਰੀਤ ਨੂੰ ਕੀ ਖੜਨਾ ਮੈਂ। ਇਹ ਵੀ ਆਪਣੇ ਘਰ ਹੀ ਬੈਠੀ, ਕੋਈ ਗੱਲ ਨਹੀਂ। ਮੰਮੀ ਨੇ ਤੇ ਇਹਨਾਂ ਨੇ ਰੱਖਿਆ ਇਹਨੂੰ ਮਾਣ ਨਾਲ।
ਭਾਜੀ, ਆ ਲਓ ਕਾਗਜ਼ ਜ਼ਮੀਨ ਦੇ, ਕੁਝ ਹਿੱਸਾ ਆਪਾਂ ਗੁਰਪ੍ਰੀਤ ਨੂੰ ਦੇਤਾ ਜ਼ਮੀਨ ਦਾ।
ਜ਼ਮੀਨ ਦਾ?
ਤੇ ਪਲੀਜ਼ ਹੁਣ ਰਿਕੁਐਸਟ ਆ ਕਿ ਉਹਨੂੰ ਆਪਣੇ ਘਰੇ ਲੈ ਜਾਓ।
ਸ਼ਮੀ, ਨਹੀਂ ਨਹੀਂ ਸ਼ਮੀ, ਆ ਲੈ ਫੜ, ਕੁਝ ਨਹੀਂ ਚਾਹੀਦਾ। ਮੈਂ ਆਪੇ ਸੋਨੂ ਨਾਲ ਗੱਲ ਕਰ ਲੈਣੀ ਆ ਤੇ ਤੂੰ ਲੈ ਜਾ।
ਮੰਮੀ ਜੀ, ਇਹ ਭਾਜੀ ਨੂੰ ਦੇ ਦਿਓ, ਇਹ ਉਹਦਾ ਹਿੱਸਾ ਆ ਗੁਰਪ੍ਰੀਤ ਦਾ।
ਇੱਧਰ ਫੜਾਓ ਮੈਨੂੰ। ਇਹ ਤੁਹਾਡੇ ਕੋਲ ਰਹਿ ਅੱਗੇ ਵੀ।
ਪਰ ਸੋਨੂ, ਇਹ ਉਹਦੇ ਪੇਕਿਆਂ ਦੀ ਆ, ਸਾਡਾ ਉਹਦੇ ਤੇ ਕੋਈ ਹੱਕ ਨਹੀਂ ਹੈਗਾ। ਵਾਪਸ ਕਰ ਦੇ ਪੁੱਤ। ਮੇਰੀ ਗੱਲ ਸੁਣ, ਮੈਂ ਕਿਸੇ ਕੋਲ ਪਤਾ ਕੀਤਾ ਹੈ, ਉਹ ਕਹਿੰਦੇ ਕੋਈ ਲੋਨ ਮਿਲ ਜਾਂਦਾ, ਮੈਂ ਲੈ ਕੇ ਤੈਨੂੰ ਜਗ੍ਹਾ ਲੈ ਦਾਂਗੀ। ਆ ਸਾਡਾ ਨਹੀਂ ਹੈਗਾ।
ਉਦੋਂ ਦਾ ਤੁਹਾਨੂੰ ਲੋਨ ਦਾ ਚੇਤਾ ਨਹੀਂ ਆਇਆ ਵੀ ਅੱਜ ਲੋਨ ਦਾ ਚੇਤਾ ਆ ਗਿਆ ਤੁਹਾਨੂੰ, ਹੈਂ?
ਸੋਨੂ, ਤੇਰੀ ਜਿਹੜੀ ਵੀ ਗੱਲ ਹੈ ਨਾ, ਕੋਈ ਗੁੱਸਾ ਨਾ ਲੱਗੀ, ਤੂੰ ਮੇਰੇ ਨਾਲ ਗੱਲ ਕਰ।
ਮੈਂ ਮੰਮੀ ਜੀ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਬੜੀਆਂ ਗੱਲਾਂ ਕਰ ਲਈਆਂ ਵਾ। ਮੈਨੂੰ ਹਾਂ ਨਾ ਦਾ ਜਵਾਬ ਦੇ ਚਾਹੀਦਾ ਵਾ। ਬਾਕੀ ਕਾਗਜ਼ ਹੁਣ ਮੇਰੇ ਹੱਥ 'ਚ ਆ। ਕੋਈ ਗੱਲ ਨਹੀਂ, ਮੈਂ ਕੁੜੀ ਨੂੰ ਲੈ ਜਾਊਂਗਾ ਤੁਹਾਡੀ ਨੂੰ ਜਦੋਂ ਕਹੋਗੇ।
ਮੇਰੀ ਗੱਲ ਸੁਣ।
ਭਾਜੀ, ਅਜੇ ਵੀ ਜਦੋਂ ਕਹੋਗੇ ਉਦੋਂ?
ਸੋਨੂ।
ਕੁੜੀ ਨੂੰ ਹੁਣੇ ਲੈ ਕੇ ਜਾਓ ਘਰ। ਤੁਹਾਨੂੰ ਪਤਾ ਉਹ ਇੱਥੇ ਕੁਝ ਨਾ ਕੁਝ ਖਾ ਲੈਣ ਲੱਗੀ ਸੀ, ਇਸ ਤੋਂ ਵੱਧ ਇੱਥੇ ਕੀ ਹੋਣਾ ਵਾ?
ਸੋਨੂ।
ਕੋਈ ਨਹੀਂ ਹੈ, ਤੁਸੀਂ ਕੋਈ ਉਲਟੀ ਸਿੱਧੀ ਗੱਲ ਕੀਤੀ ਹੋਊਗੀ ਤਾਂ ਖਾਣ ਲੱਗੀ ਆ।
ਸੋਨੂ, ਮੇਰੀ ਗੱਲ ਸੁਣ।
ਆ ਵੇਖ ਲਾ।
ਮੈਨੂੰ ਨਾ ਤੁਸੀਂ ਚੁੱਪ ਕਰ ਜਾਓ ਦੋਵੇਂ ਜਾਣੀਆਂ। ਮੈਨੂੰ ਨਾ ਪਹਿਲਾਂ ਵਰਗੀ ਨਾ ਬਣਾ ਸੋਨੂ, ਮੈਨੂੰ ਇਸ ਤਰ੍ਹਾਂ ਦੀ ਰਹਿੰਦੇ ਜਿਸ ਤਰ੍ਹਾਂ ਦੀ ਮੈਂ ਨਰਮ ਹੈਗੀ ਆ।
ਮੰਮੀ ਜੀ, ਇਦਾਂ ਦੀਆਂ ਗੱਲਾਂ ਨਾ ਕਰੋ ਤੇ ਨਾ ਮੇਰੇ ਗਾੜੀ ਹੱਥ ਜੋੜੋ। ਮੈਂ ਜਿਹੜਾ ਗੱਲ ਕਹੀ ਆ ਨਾ, ਉਹ ਗੱਲ ਤੇ ਤੁਸੀਂ ਆਪਣੀ ਖਰੇ ਉਤਰੋ ਤੇ ਮੈਂ ਤੁਹਾਨੂੰ ਇਹਨੂੰ ਉਸੇ ਵੇਲੇ ਲੈ ਜਾਊਂਗਾ।
ਮੇਰੀ ਗੱਲ ਸੁਣ, ਆ ਉਹੀ ਚੀਜ਼ ਆ, ਤੈਨੂੰ ਬਸ ਐਸ ਜਾਇਦਾਦ ਦੀ ਭੁੱਖ ਸੀ ਤਦ ਤੂੰ ਉਹਨੂੰ ਲੈ ਕੇ ਚੱਲਿਆ। ਕਿਉਂ ਮੈਨੂੰ ਗੁੱਸਾ ਚੜਾਉਣ ਤੇ ਮਜਬੂਰ ਕਰਨ ਡਿਆ?
ਭਾਜੀ, ਹੁਣ ਤੁਹਾਨੂੰ ਜਾਇਦਾਦ ਕਾਗਜ਼ ਮਿਲ ਤੇ ਗਏ ਆ, ਹੁਣ ਉਹਨਾਂ ਨੇ ਕੀ ਖਰੇ ਉਤਰਨਾ ਵਾ? ਹੁਣ ਤੇ ਤੁਸੀਂ ਗੁਰਪ੍ਰੀਤ ਨੂੰ ਨਾਲ ਹੀ ਲੈ ਕੇ ਜਾਓਗੇ ਨਾ।
ਮਤਲਬ ਤੇਰੇ ਘਰ ਇੰਨੀ ਦੇਰ ਰਹੀ ਆ, ਉਸ ਚੀਜ਼ ਨਾਲ ਤੇਰਾ ਕੋਈ ਲੈਣਾ ਦੇਣਾ ਨਹੀਂ, ਤੈਨੂੰ ਬਸ ਇਹ ਚੀਜ਼ ਦੀ ਭੁੱਖ ਸੀ। ਵੇ ਜਾ ਵੇ, ਤੈਨੂੰ ਮਿਲ ਗਈ ਆ, ਹੁਣ ਲੈ ਜਾ ਕੁੜੀ। ਤੇਰੀ ਘਰ ਉਹਨੇ ਤੇਰੀ ਮਾਂ ਦੀ ਸੇਵਾ ਕੀਤੀ, ਤੇਰੇ ਬੱਚਿਆਂ ਦੀ ਸੇਵਾ ਕੀਤੀ, ਤੁਹਾਡੇ ਪਰਿਵਾਰ ਦਾ ਨਾਂ ਵਧਾਇਆ ਉਹਨੇ। ਉਹਨੂੰ ਤੂੰ ਸਾਰੀ ਚੀਜ਼ਾਂ ਭੁੱਲ ਕੇ ਤੇ ਅੱਜ ਤੂੰ ਉਹ ਜਾਇਦਾਦ ਮਗਰ ਪੈ ਗਿਆ। ਤੁਹਾਡੇ ਸਾਰੇ ਟੱਬਰ ਦੀਆਂ ਰੋਟੀਆਂ ਬਣਾਉਂਦੀ ਰਹੀ ਉਹ। ਐਡੇ ਤੁਸੀਂ ਲਾਲਚੀ ਨਿਕਲੇ। ਜਾ ਲੈ ਜਾ, ਦੇਤੀ ਤੈਨੂੰ।
ਮੰਮੀ ਜੀ, ਤੁਸੀਂ ਗੱਲ ਨਹੀਂ ਸਮਝੇ ਮੇਰੀ। ਇਹ ਸਭ ਮੈਂ ਜਾਣ ਬੁੱਝ ਕੇ ਕੀਤਾ ਆ।
ਜਾਣ ਬੁੱਝ ਕੇ?
ਹਾਂਜੀ।
ਮਤਲਬ ਤੇਰਾ?
ਮਤਲਬ ਇਹ ਹੈ ਕਿ ਤੁਹਾਨੂੰ ਮੈਂ ਚਾਨਣ ਕਰਾਉਣਾ ਹੈ ਵੀ ਇਹ ਦੁਨੀਆਦਾਰੀ ਆ, ਇਦਾਂ ਚੱਲਦੀ ਆ ਜਿੱਦਾਂ ਤੁਹਾਨੂੰ ਮੈਂ ਚਲਾਇਆ ਵਾ। ਇਹ ਸਾਰੀ ਮੇਰੀ ਤੇ ਸ਼ਮੀ ਭਾਬੀ ਦੀ ਰਜ਼ਾਮੰਦੀ ਆ। ਇਹ ਸਾਰਾ ਸ਼ਮੀ ਭਾਬੀ ਨੂੰ ਪਤਾ ਵਾ।
ਸ਼ਮੀ ਭਾਬੀ?
ਆ ਫੜੋ ਕਾਗਜ਼ ਆਪਣੇ। ਮੈਨੂੰ ਕਾਗਜ਼ ਨਹੀਂ ਚਾਹੀਦੇ, ਮੈਨੂੰ ਤੁਸੀਂ ਚਾਹੀਦੇ, ਤੁਹਾਡਾ ਪਿਆਰ ਚਾਹੀਦਾ ਆ। ਬਾਕੀ ਸ਼ਮੀ ਭਾਬੀ ਦੱਸ ਦਿੰਦੀ ਆ ਕੀ ਗੱਲ ਆ।
ਪਰ ਜਿਹੜਾ ਤੂੰ ਇਹਨੂੰ ਇੱਥੇ ਕੱਢ ਕੇ ਗਿਆ ਸੀ, ਛੱਡ ਕੇ ਗਿਆ ਸੀ ਕਿ ਜਾਇਦਾਦ ਮੇਰੇ ਨਾਂ ਲਾਓ।
ਤੇ ਮੰਮੀ ਜੀ, ਮੈਂ ਬਗਾਨੇ ਘਰ ਥੋੜੀ ਛੱਡ ਗਿਆ ਉਹਨੂੰ, ਆਪਣਾ ਮੈਂ ਵੀ ਸਮਝਿਆ ਤੇ ਤਾਂ ਛੱਡ ਕੇ ਗਿਆ ਵਾ।
ਇਹ ਵੀ ਪਰ ਇਹ ਸਾਰਾ ਨਾਟਕ, ਇਹ ਕੀ ਵਜ੍ਹਾ ਸੀ ਸਾਰਾ ਨਾਟਕ ਕਰਨ ਦੀ?
ਭਾਬੀ, ਤੁਸੀਂ?
ਇਹ ਕੀ ਗੇਮਾਂ ਖੇਡਣ ਦੇ, ਕੁਝ ਦੱਸੋ ਤੁਸੀਂ ਮੈਨੂੰ।
ਮੈਂ ਤੁਹਾਨੂੰ ਇਹ ਗੱਲ ਸਮਝਾਉਣੀ ਵੀ ਦੂਜੇ ਦੇ ਗਲ 'ਚ ਢੋਲ ਨਾ ਹੌਲਾ ਲੱਗਦਾ, ਜਦੋਂ ਆਪਣੇ ਪੈਂਦਾ ਨਾ ਫੇਰ ਹੀ ਪਤਾ ਲੱਗਦਾ ਢੋਲ ਦਾ ਵਜ਼ਨ ਕਿੰਨਾ ਆ। ਇਹ ਤੁਹਾਨੂੰ ਅੱਜ ਪਤਾ ਲੱਗ ਗਿਆ ਆ।
ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨਹੀਂ ਭਾਬੀ ਜੀ।
ਤੁਸੀਂ ਮੇਰਾ ਇੰਨਾ ਸਾਥ ਦਿੱਤਾ। ਮੰਮੀ ਜੀ।
ਸਾਥ ਇਹ ਆਪਣਾ ਫਰਜ਼ ਹੀ, ਚਲੋ ਕੋਈ ਗੱਲ ਨਹੀਂ, ਇਹਨਾਂ ਨੂੰ ਚਾਨਣ ਕਰਾਉਣਾ ਸੀ, ਚਾਨਣ ਹੋ ਗਿਆ।
ਸੋਨੂ ਭਾਜੀ ਦਾ ਕੋਈ ਕਸੂਰ ਨਹੀਂ ਆ। ਇਹਨਾਂ ਨੇ ਸਾਰਾ ਕੁਝ ਮੇਰੇ ਕਹਿਣ ਤੇ ਕੀਤਾ। ਮੈਂ ਕਿਹਾ ਸੀ ਇਹਨਾਂ ਨੂੰ ਇਹ ਸਾਰਾ ਕੁਝ ਕਰਨ ਨੂੰ, ਤਾਂ ਕਿ ਤੁਹਾਡੀ ਆਪਣੀ ਧੀ ਘਰ ਬੈਠੇ, ਉਹ ਹਿੱਸਾ ਮੰਗਣ ਤੇ ਤੁਹਾਨੂੰ ਦੁੱਖ ਹੋਵੇ ਕਿ ਧੀਆਂ ਦਾ ਦੁੱਖ ਹੁੰਦਾ ਕੀ ਆ। ਜਦੋਂ ਅਸੀਂ ਮੰਮੀ ਕਿਸੇ ਕੋਲੋਂ ਚੀਜ਼ਾਂ ਬਟੋਰ ਬਟੋਰ ਕੇ ਖਾਂਦੇ ਆ ਨਾ, ਕਿਸੇ ਨੂੰ ਮਜਬੂਰ ਕਰਦੇ ਆ ਕਿ ਸਾਨੂੰ ਜ਼ਮੀਨ ਜਾਇਦਾਦਾਂ ਚੋਂ ਹਿੱਸੇ ਚਾਹੀਦੇ ਆ। ਧੀਆਂ ਵਾਲੇ ਪਹਿਲੇ ਪੜ੍ਹਾਉਂਦੇ ਲਿਖਾਉਂਦੇ ਆ ਧੀਆਂ ਨੂੰ, ਫਿਰ ਵਿਆਹ ਕਰਦੇ ਆ ਕਰਜ਼ਾ ਚੁੱਕ ਚੁੱਕ ਕੇ। ਫਿਰ ਤੁਹਾਡੇ ਵਰਗੇ ਲਾਲਚੀ ਲੋਕ ਸਾਰੀ ਉਮਰ ਖਾਂਦੇ ਨੇ ਨੋਚ ਨੋਚ ਕੇ ਉਹਨਾਂ ਨੂੰ। ਕਦੀ 2 ਲੱਖ ਦੇ ਦਿਓ, ਕਦੀ 4 ਲੱਖ ਦੇ ਦਿਓ, ਕਦੀ ਗੱਡੀ ਲੈ ਦਿਓ, ਕਦੀ ਜ਼ਮੀਨ ਨਾਂ ਕਰ ਦਿਓ। ਅੱਜ ਮੰਮੀ ਬੀਪੀ ਕਿੰਨਾ ਕੁ ਵਧਿਆ ਫਿਰ? ਬਸ ਇਹ ਸਾਰਾ ਕੁਝ ਕਰਨ ਲਈ ਮੈਂ ਸੋਨੂ ਭਾਜੀ ਦੀ ਹੈਲਪ ਮੰਗੀ ਸੀ। ਭਾਜੀ ਵਰਗਾ ਤੇ ਮੁੰਡਾ ਹੀ ਕੋਈ ਨਹੀਂ ਦੁਨੀਆ 'ਚ। ਬਹੁਤ ਚੰਗੇ ਨੇ ਭਾਜੀ। ਤੁਹਾਡੀ ਕਿਸਮਤ ਬਹੁਤ ਚੰਗੀ ਆ ਕਿ ਤੁਹਾਨੂੰ ਸੋਨੂ ਭਾਜੀ ਵਰਗੇ ਜਵਾਈ ਲੱਭੇ। ਨਾਲੇ ਮੰਮੀ ਜੀ, ਹਰ ਕਿਸੇ ਦੀ ਕਿਸਮਤ 'ਚ ਇਦਾਂ ਦਾ ਜਵਾਈ ਨਹੀਂ ਹੁੰਦਾ।
ਸੌਰੀ ਗੁਰਪ੍ਰੀਤ, ਇਹ ਮੈਂ ਮੰਮੀ ਕਰਕੇ ਸਭ ਕੁਝ ਕੀਤਾ ਸੀ, ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ। ਚੱਲ ਹੁਣ ਘਰੇ ਚੱਲੀਏ, ਤੈਨੂੰ ਘਰ ਉਡੀਕਦਾ।
ਚਲੋ।
ਚਲੋ।
ਤੁਹਾਨੂੰ ਪਤਾ ਘਰ 'ਚ ਆਪਣੇ ਇੱਕ ਮੈਂਬਰ ਘੱਟ ਆ? ਕਦੀ ਧਿਆਨ ਕੀਤਾ ਜੇ ਕੱਲ ਦਾ?
ਅਮਨ? ਅਮਨ ਘੱਟ ਆ?
ਹਾਏ ਹਾਏ, ਅਮਨ ਕਿੱਥੋਂ ਆ ਗਿਆ? ਅਮਨ ਤੇ ਮੇਰੀ ਲਿਸਟ ਤੋਂ ਕਦੋਂ ਤੋਂ ਨਿਕਲ ਗਿਆ ਵਾ।
ਤੇ ਫੇਰ?
ਤੁਸੀਂ ਦੱਸੋ ਨਾ, ਕੱਲ ਦਾ ਕੋਈ ਮੈਂਬਰ ਹੈਗਾ ਸੀ ਆਪਣੇ ਘਰ 'ਚ, ਅੱਜ ਨਹੀਂ ਹੈਗਾ ਉਹ।
ਉਹ ਕੌਣ ਹੈਗਾ? ਕੀ ਬੁਝਾਰਤਾਂ ਜਿਹੀਆਂ ਦੱਸੀ ਪਾਈ ਜਾਂਦੀ ਆ, ਦੱਸ ਦੇ ਮੈਨੂੰ।
ਉਹ ਗੁਰਪ੍ਰੀਤ ਨਾ ਆਪਣੇ ਸਹੁਰੇ ਚਲ ਗਈ ਆ।
ਕੀ ਆ? ਸਹੁਰੇ ਚਲ ਗਈ?
ਹਾਂ।
ਉਹ ਕਿੱਦਾਂ ਸਹੁਰੇ ਚਲ ਗਈ?
ਕਿੱਦਾਂ ਚਲ ਗਈ? ਸੋਨੂ ਭਾਜੀ ਆਏ ਸੀ, ਲੈ ਗਏ ਉਹਨੂੰ।
ਤੇ ਸੋਨੂ ਭਾਜੀ ਆਏ ਸੀ, ਸੋਨੂ ਭਾਈ ਤੇ ਕਹਿੰਦੇ ਸੀ ਮੈਂ ਬਿਨਾਂ ਲਏ ਤੇ ਮੈਂ ਲੈ ਕੇ ਨਹੀਂ ਜਾਣਾ ਕੁੜੀ ਨੂੰ, ਵੀ ਮੈਨੂੰ ਪਲਾਟ ਦਿਓ ਜਾਂ ਜਾਇਦਾਦ ਦਿਓ, ਤੇ ਫਿਰ ਕੀ ਦਿੱਤਾ ਮੰਮੀ ਨੇ? ਇੰਤਜ਼ਾਮ ਕਿੱਥੋਂ ਕੀਤਾ ਸਾਰਾ?
ਮੰਮੀ ਨੇ ਕੋਈ ਇੰਤਜ਼ਾਮ ਨਹੀਂ ਕੀਤਾ। ਤੁਹਾਨੂੰ ਪਤਾ, Shammi ਨੇ ਜਿਹੜੇ ਉਹਦੇ ਕੋਲ ਕਾਗਜ਼ਾਤ ਸੀ ਜ਼ਮੀਨ ਦੇ, ਉਹ ਉਹਨੇ ਦੇ ਦਿੱਤੇ ਸੋਨੂ ਭਾਜੀ ਨੂੰ ਵੀ ਆਹ ਫੜੋ।
ਹਾਂ। ਸੱਚੀ?
ਹਾਂ, ਤੇ ਕੁੜੀ ਸਾਡੀ ਲੈ ਕੇ ਜਾਓ।
ਪਰ ਮੈਨੂੰ ਯਕੀਨ ਜਿਹਾ ਨਹੀਂ ਹੁੰਦਾ ਵੀ Shammi ਨੇ ਦੇ ਦਿੱਤੇ ਹੋਣੇ।
ਨਹੀਂ ਨਹੀਂ, Shammi ਨੇ ਤੁਹਾਡੀ ਭੈਣ ਦਾ ਘਰ ਵਸਾਉਣ ਵਾਸਤੇ ਸਾਰੇ ਕਾਗਜ਼ ਆਪਣੇ ਉਹਦੇ ਅਗਾੜੀ ਰੱਖ ਦਿੱਤੇ। ਪਰ ਇਹ ਆ ਕਿ ਸੋਨੂ ਭਾਜੀ ਲੈ ਕੇ ਨਹੀਂ ਗਏ ਕਾਗਜ਼।
ਅੱਛਾ।
ਉਹ ਕਿਤੇ Shammi ਦੀ ਕੋਈ ਚਾਲ ਸੀਗੀ। Shammi ਕਹਿੰਦੀ ਸੀ ਕਿ ਮੈਂ ਨਾ ਮੰਮੀ ਨੂੰ ਸੁਧਾਰਨਾ ਤੇ ਤੁਹਾਨੂੰ ਸੁਧਾਰਨਾ ਵਾ, ਤਾਂ ਕਰਕੇ ਉਹਨੇ ਸੋਨੂ ਭਾਜੀ ਨਾਲ ਗੱਲ ਕੀਤੀ ਹੋਈ ਸੀ।
ਪਰ ਮੈਂ ਤਾਂ ਫਿਰ ਸੱਚੀ ਸਮਝ ਗਿਆ ਸੀ 2 ਮਿੰਟ ਵਾਸਤੇ ਵੀ Shammi ਨੇ ਕਿਤੇ ਕਾਗਜ਼ ਸੱਚੀ ਮੁੱਚੀ ਦੇ ਦਿੱਤੇ ਆ, ਵੀ ਐਡਾ ਵੱਡਾ ਕੰਮ ਕਰ ਦਿੱਤਾ Shammi ਨੇ ਸਾਡੇ ਵਾਸਤੇ।
ਲੈ, ਸੱਚੀ ਮੁੱਚੀ ਦਾ ਕੀ ਮਤਲਬ ਹੋਇਆ? ਉਹਨੇ ਤੇ ਆਪਣੇ ਵੱਲੋਂ ਸੱਚੀ ਮੁੱਚੀ ਦੇ ਦਿੱਤੇ ਸੀ ਨਾ। ਉਹ ਤੇ ਚਲੋ ਹੁਣ ਉਹਨੇ ਵਾਪਸ ਕਰ ਦਿੱਤੇ ਕਿ ਮੈਂ ਤੇ ਸਿਰਫ ਇਹਨਾਂ ਨੂੰ ਅਕਲ ਸਿਖਾਉਣੀ ਸੀ ਜਰਾ, ਮੰਮੀ ਨੂੰ ਤੇ ਤੁਹਾਨੂੰ।
ਯਾਰ, ਤੂੰ ਤਾਂ ਕਹਿੰਦੀ ਸੀ ਉਹ Shammi ਦੀ ਚਾਲ ਆ ਕੋਈ।
ਓਹੋ, ਚਾਲ ਵੀ ਹੀ ਹੈਗੀ ਤੇ ਚੰਗੀ ਸੀ ਨਾ। ਸਿਰਫ ਤਾਂ ਚਾਲ ਕਿਉਂ ਸੀ ਕਿ ਮੰਮੀ ਨੂੰ ਤੇ ਤੁਹਾਨੂੰ ਸੁਧਾਰਨਾ ਸੀ ਉਹਨੇ, ਤਾਂ ਕਰਕੇ। ਤੇ ਤੁਸੀਂ ਤੇ ਆਰਾਮ ਨਾਲ ਪੱਲਾ ਝਾੜ ਲਿਆ ਸੀ ਆਪਣਾ ਕਿ ਮੈਂ ਤੇ ਕੁਛ ਨਹੀਂ ਦੇਣਾ, ਮੇਰੇ ਕੋਲ ਕੁਛ ਹੈਗਾ ਹੀ ਨਹੀਂ, ਤੇ ਕੁੜੀ ਕਿੱਦਾਂ ਸਹੁਰੇ ਤੋਰਨੀ ਸੀ? ਉਹ ਫਿਰ ਉਹਨੇ ਹੀ ਸੋਚਿਆ ਨਾ, ਬੱਚੇ ਉਹਦੇ ਉੱਥੇ ਰੋਂਦੇ ਫਿਰਨ ਡੇ ਸੀ ਤੇ ਉਹ ਇੱਥੇ ਰੋਣ ਡਈ ਸੀ।
ਚਲੋ, ਆਹ ਕੰਮ ਤੇ ਉਦਾਂ ਵਧੀਆ ਕੀਤਾ ਵਾ Shammi ਨੇ, ਜਿਹੜਾ ਅਸੀਂ ਨਹੀਂ ਕਰ ਸਕੇ ਉਹਨੇ ਕਰ ਦਿੱਤਾ ਵਾ।
ਉਹ ਫਰਜ਼ ਤੁਹਾਡਾ ਬਣਦਾ ਸੀਗਾ ਤੇ ਕੀਤਾ ਉਹਨੇ ਜੇ। ਉਹੀ ਤੇ ਮੈਂ ਤੁਹਾਨੂੰ ਉਦਣ ਵੀ ਸਮਝਾਉਂਦੀ ਪਈ ਸੀ ਨਾ ਕਿ ਅੱਜ ਤੁਸੀਂ ਪੈਸੇ ਆਏ ਆ ਤੇ ਤੁਸੀਂ ਮੈਨੂੰ ਫੜਾਤੇ, ਇੱਦਾਂ ਚੰਗਾ ਨਹੀਂ ਲੱਗਦਾ, ਕਿਉਂਕਿ ਮਾਂ ਤੁਹਾਡੀ ਕਦੋਂ ਆਉਂਦੀ, ਜਿਉਂ ਤੁਸੀਂ ਛੋਟੇ ਸੀ ਤੇ ਏਡੇ ਵੱਡੇ ਹੋਏ ਜੇ, ਤੁਹਾਡੇ ਨਾਲ ਹੀ ਰਹੀ ਆ ਨਾ, ਠੱਗੀਆਂ ਠੋਰੀਆਂ ਮਾਰ ਮਾਰ ਕੇ ਤੁਹਾਨੂੰ ਪਾਲਦੀ ਰਹੀ, ਇੰਨਾ ਵੱਡਿਆ ਕੀਤਾ। ਅੱਜ ਤੁਸੀਂ ਕਹਿਣ ਡੇ ਮੇਰੀ ਮਾਂ ਗਲਤ ਆ। ਉਦਣ ਵੀ ਤੁਸੀਂ ਕਿੰਨਾ ਡਰਾਇੰਗ ਰੂਮ 'ਚ ਬੋਲੇ, ਕਿੰਨਾ ਦਿਲ ਦੁਖਿਆ ਹੋਊਗਾ ਉਹਨਾਂ ਦਾ, ਪਤਾ ਤੁਹਾਨੂੰ ਕੁਛ?
ਨਹੀਂ ਵਿਮਲ, ਮੈਨੂੰ ਲੱਗ ਗਿਆ ਪਤਾ, ਤੂੰ ਬਿਲਕੁਲ ਸਹੀ ਕਹਿੰਦੀ ਹੈ। ਚੱਲ ਜਿਹੜੇ ਉਦੋਂ ਤੈਨੂੰ ਮੈਂ ਪੈਸੇ ਫੜਾਏ ਸੀ ਨਾ, ਉਹ ਮੈਨੂੰ ਦੇ।
ਤੁਸੀਂ ਮੈਨੂੰ ਜਿਹੜੇ ਪੈਸੇ ਫੜਾਏ ਸੀ ਨਾ, ਮੈਂ ਅਗਲੇ ਦਿਨ ਹੀ ਜਾ ਕੇ ਮੰਮੀ ਨੂੰ ਦੇ ਆਈ ਸੀ। ਤੇ ਨਾਲੇ ਮੈਂ ਮੰਮੀ ਕੋਲ ਸੌਰੀ ਮੰਗ ਆਈ ਸੀ ਕਿ ਮੰਮੀ, ਉਹਨਾਂ ਕੋਲ ਚਲੋ ਜੋ ਵੀ ਹੋ ਗਿਆ ਵਾ, ਆਹ ਪੈਸੇ ਸਾਂਭੋ, ਜਿੱਥੇ ਵਰਤਣੇ ਵਰਤੋ।
ਅੱਛਾ। ਚੱਲ ਤੂੰ ਇਹ ਤਾਂ ਵਧੀਆ ਕੀਤਾ ਵਾ। ਚੱਲ ਕੋਈ ਨਹੀਂ, ਮੈਂ ਵੀ ਮੰਮੀ ਕੋਲ ਜਾਂਦਾ ਵਾਂ, ਆਪਣੀ ਗਲਤੀ ਦਾ ਅਹਿਸਾਸ ਕਰਕੇ ਤੇ ਮੈਂ ਵੀ ਮਾਫੀ ਮੰਗ ਲੈਂਦਾ ਮੰਮੀ ਕੋਲ।
ਹਾਂ, ਇਹ ਤੁਸੀਂ ਬੜੀ ਵਧੀਆ ਗੱਲ ਕਹਿੰਦੇ ਪਏ ਹੋ, ਕਿਉਂਕਿ ਮਾਵਾਂ ਹਮੇਸ਼ਾ ਬੱਚਿਆਂ ਵਾਸਤੇ ਹੀ ਕਰਦੀਆਂ ਵਾ। ਜੇ ਉਹ ਕੁਝ ਗਲਤ ਵੀ ਕਰਦੀਆਂ ਤਾਂ ਵੀ ਬੱਚਿਆਂ ਵਾਸਤੇ ਹੀ ਕਰਦੀਆਂ ਵਾ।
ਹਾਂ, ਇਹ ਤਾਂ ਗੱਲ ਤੂੰ ਬਿਲਕੁਲ ਠੀਕ ਕਹਿੰਦੀ, ਠੀਕ ਆ। ਮੈਂ ਕਰਦਾ ਮੰਮੀ ਨਾਲ ਗੱਲ ਫਿਰ।
ਹਾਂ, ਚਲੋ ਠੀਕ ਆ। ਮੇਰੀ ਗੱਲ ਸੁਣੋ, ਮੰਮੀ ਕੋ ਬਾਅਦ ਚੋਂ ਜਾਇਓ, ਪਹਿਲੇ Shammi ਕੋ ਜਾਓ, ਜਿਹਨੇ ਇੰਨਾ ਕੁਛ ਕੀਤਾ ਸਾਡੇ ਘਰ ਵਾਸਤੇ।
ਹਾਂ।
ਇੱਥੋਂ ਤੱਕ ਕਿ ਉਹਦਾ ਘਰ ਵਾਲਾ ਵੀ ਨਾਲ ਨਹੀਂ ਸੀਗਾ, ਉਹ ਆਪਣੇ ਘਰ ਵੀ ਜਾ ਸਕਦੀ ਸੀ ਸਾਨੂੰ ਸਭ ਨੂੰ ਛੱਡ ਕੇ, ਪਰ ਉਹਨੇ ਆਪਣਾ ਆਹ ਘਰ ਆਪਣਾ ਸਮਝ ਕੇ ਉਹਨੇ ਪਹਿਲੇ ਸੁਧਾਰਿਆ ਵਾ।
ਚੱਲ ਠੀਕ ਆ, ਪਹਿਲਾਂ ਮੈਂ Shammi ਕੋਲ ਜਾਂਦਾ ਵਾਂ, ਠੀਕ ਆ।
ਉਹਦੇ ਕੋਲ ਜਾ ਕੇ ਪਹਿਲੇ ਸੌਰੀ ਮੰਗੋ। ਠੀਕ ਆ, ਠੀਕ ਆ, ਜਾਓ।
ਆਜੋ ਭਾਜੀ।
Shammi, ਮੈਂ ਨਾ ਤੇਰਾ ਧੰਨਵਾਦ ਕਰਨਾ ਚਾਹੁੰਦਾ। ਜਿਹੜਾ ਕੰਮ ਮੈਂ ਨਹੀਂ ਨਾ ਕਰ ਸਕਿਆ ਆਪਣੀ ਭੈਣ ਪ੍ਰਤੀ, ਉਹ ਤੂੰ ਕਰ ਵਿਖਾਇਆ। ਮੇਰੇ ਮਨ ਤੋਂ ਨਾ ਬੋਝ ਉਤਰ ਗਿਆ ਅੱਜ। ਬੜਾ ਵੱਡਾ ਬੋਝ ਸੀ ਮੇਰੇ ਮਨ ਤੇ।
ਭਾਜੀ, ਮੈਂ ਤੁਹਾਡੀ ਭੈਣ ਵਾਸਤੇ ਕੁਛ ਨਹੀਂ ਕੀਤਾ, ਮੈਂ ਆਪਣੇ ਪਰਿਵਾਰ ਵਾਸਤੇ ਕੀਤਾ ਹੈ। ਕਿਉਂਕਿ ਜਦੋਂ ਇੱਕ ਕੁੜੀ ਵਿਆਹ ਕਰਾ ਕੇ ਆਪਣੇ ਪਰਿਵਾਰ 'ਚ ਆ ਜਾਂਦੀ ਹੈ ਨਾ, ਉਹਦਾ ਦੁੱਖ ਸੁੱਖ ਸਾਰਾ ਕੁਝ ਉਹ ਕੁੜੀ ਨਾਲ ਜੁੜ ਜੁੜ ਜਾਂਦਾ ਹੈ ਤੇ ਉਸ ਪਰਿਵਾਰ ਦਾ ਖਿਆਲ ਰੱਖਣਾ ਉਸ ਕੁੜੀ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ। ਮੈਂ ਕੀਤਾ ਆਪਣੇ ਪਰਿਵਾਰ ਵਾਸਤੇ, ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖਣ ਲਈ। ਮੈਂ ਗੁਰਪ੍ਰੀਤ ਦਾ ਘਰ ਬਚਾਇਆ ਹੈ ਤਾਂ ਕਿ ਉਹ ਆਪਣੇ ਬੱਚਿਆਂ ਤੋਂ ਵਿਛੜੇ ਨਾ, ਉਹਦਾ ਘਰ ਖਰਾਬ ਨਾ ਹੋਵੇ, ਕਿਉਂਕਿ ਭਾਜੀ ਬਹੁਤ ਚੰਗੇ ਸੀ। ਤੁਹਾਨੂੰ ਇੰਨਾ ਤੇ ਪਤਾ ਲੱਗ ਹੀ ਗਿਆ ਹੋਣਾ ਹੈ ਕਿ ਇਹ ਮੇਰੀ ਚਾਲ ਸੀ। ਤੁਹਾਨੂੰ ਪਤਾ ਭਾਜੀ, ਜਦੋਂ ਮੈਂ ਇਸ ਘਰ 'ਚ ਆਈ ਸੀ ਨਾ, ਮੈਨੂੰ ਕੁਝ ਨਹੀਂ ਸੀ ਪਤਾ ਇਸ ਪਰਿਵਾਰ ਬਾਰੇ, ਪਰ ਜਿਉਂ-ਜਿਉਂ ਮੈਂ ਇੱਥੋਂ ਦਾ ਸਾਰਾ ਕੁਝ ਵੇਖਿਆ, ਮੈਨੂੰ ਚਿੜ ਆਉਂਦੀ ਸੀ ਕਿ ਕੀ ਹਿਸਾਬ ਕਿਤਾਬ ਹੈ ਇਸ ਪਰਿਵਾਰ ਦਾ। ਭਾਜੀ, ਤੁਸੀਂ ਸਾਰੇ ਬਹੁਤ ਗਲਤ ਕਰਦੇ ਰਹੇ ਵਿਮਲ ਦੀਦੀ ਨਾਲ, ਫਿਰ ਮੇਰੇ ਨਾਲ ਗਲਤ ਹੋਣਾ ਸ਼ੁਰੂ ਹੋਇਆ, ਇੱਥੋਂ ਤੱਕ ਕਿ ਉਹ ਬੰਦਾ ਮੈਨੂੰ ਵਿਆਹ ਕੇ ਤੇ ਲੈ ਆਇਆ, ਪਰ ਇੱਕ ਦਿਨ ਚੱਜ ਨਾਲ ਮੇਰੇ ਨਾਲ ਰਿਹਾ ਨਹੀਂ। ਉਹਨੂੰ ਇੰਨੀ ਨਹੀਂ ਸਮਝ ਹੈਗੀ ਕਿ ਇੱਕ ਧੀ ਮੇਰੇ ਕਰਕੇ ਆਪਣਾ ਘਰ ਛੱਡ ਕੇ ਆਈ ਹੈ, ਮੇਰੇ ਫਰਜ਼ ਨੇ ਉਹਨੂੰ ਖੁਸ਼ ਰੱਖਣ ਦੇ। ਮੈਂ ਕੀ ਕਵਾਂ ਉਹਨੂੰ, ਉਹ ਤੇ ਤੁਹਾਡੇ ਸਾਰਿਆਂ ਦਾ ਨਹੀਂ ਬਣਦਾ ਪਿਆ।
ਉਹ ਤਾਂ ਸਾਡੇ ਮਨੋਂ ਵੀ ਲੱਥ ਗਿਆ ਜੋ ਕੁਛ ਉਹਨੇ ਕੀਤਾ ਨਾ ਘਰ ਦੇ ਵਿੱਚ, ਸਾਡੇ ਵੀ ਮਨ ਨੂੰ ਹੁਣ ਭਾਂਦਾ। ਅਸੀਂ ਤਾਂ ਉਹਨੂੰ ਆਪ ਕਹਿੰਦੇ ਆ, ਮੰਮੀ ਨੂੰ ਕਹਿੰਦਾ ਵੀ ਉਹਨੂੰ ਬੇਦਖਲ ਹੀ ਕਰ ਦੇ।
ਹਾਂਜੀ, ਪਰ ਗੁਰਪ੍ਰੀਤ ਨੇ ਵੀ ਮੇਰੇ ਨਾਲ ਬਹੁਤ ਗਲਤ ਕੀਤਾ, ਪਰ ਜਦੋਂ ਉਹਦੇ ਨਾਲ ਗਲਤ ਹੋਣ ਲੱਗਾ, ਮੇਰੇ ਕੋਲ ਫੇਰ ਨਹੀਂ ਵੇਖਿਆ ਗਿਆ। ਖਾਸ ਕਰਕੇ ਉਹ ਛੋਟੇ ਛੋਟੇ ਬੱਚੇ, ਮੈਂ ਉਹਨਾਂ ਨੂੰ ਦੁਖੀ ਨਹੀਂ ਵੇਖ ਸਕਦੀ, ਮਾਂ ਤੋਂ ਅਲੱਗ ਰਹਿਣ। ਇਸ ਕਰਕੇ ਮੈਂ ਸਾਰਾ ਕੁਝ ਕੀਤਾ ਤਾਂ ਕਿ ਗੁਰਪ੍ਰੀਤ ਤੇ ਆਪਣੇ ਘਰ ਜਾ ਸਕੇ ਤੇ ਖੁਸ਼ੀ-ਖੁਸ਼ੀ ਆਪਣੇ ਘਰ ਰਹਿ ਸਕੇ। ਰਹੀ ਗੱਲ ਤੁਹਾਡੀ, ਤੁਸੀਂ ਤੇ ਵਿਮਲ ਦੀਦੀ, ਤੁਹਾਡੇ 'ਚ ਵੀ ਹੁਣ ਸਾਰਾ ਕੁਝ ਸਹੀ ਹੋ ਗਿਆ। ਮੈਂ ਦਿਲੋਂ ਇਹੀ ਚਾਹੁੰਦੀ ਸੀ ਕਿ ਤੁਹਾਡੇ ਦੋਨਾਂ ਜਾਣਿਆਂ 'ਚ ਸਾਰਾ ਕੁਝ ਸਹੀ ਹੋ ਜੇ। ਜਿਹੜੇ ਹੱਕ ਵਿਮਲ ਦੀਦੀ ਨੂੰ ਇੰਨੀ ਦੇਰ ਦੇ ਨਹੀਂ ਨਾ ਮਿਲੇ, ਅੱਜ ਉਹ ਸਾਰੇ ਹੱਕ ਮਿਲਣ ਉਹਨੂੰ ਤੇ ਉਹ ਖੁਸ਼ ਰਵੇ, ਬੰਦੇ ਦਾ ਸਾਥ ਪਾ ਸਕੇ। ਪਰ ਹੁਣ ਮੈਨੂੰ ਸਮਝ ਨਹੀਂ ਲੱਗਦੀ ਭਾਜੀ, ਮੈਂ ਇੱਥੇ ਕੀ ਕਰਾਂ।
ਮੈਂ ਕੀ ਕਵਾਂ ਤੁਹਾਨੂੰ, ਮੈਂ ਮੰਮੀ ਨਾਲ ਗੱਲ ਕਰਨਾ ਚਾਹੁੰਦੀ ਹਾਂ।
Shammi, ਮੇਰੀ ਗੱਲ ਸੁਣ, ਹੈਗੀ ਤੇ ਤੂੰ ਮੇਰੇ ਤੋਂ ਛੋਟੀ ਹੈ। ਮੈਂ ਤੇਰੇ ਕੋਲ ਨਾ ਇੱਕ ਵਾਰੀ ਫੇਰ ਮਾਫੀ ਮੰਗਦਾ ਹੱਥ ਜੋੜ ਕੇ। ਜਿਹੜਾ ਤੂੰ ਕੰਮ ਕੀਤਾ ਨਾ ਸਾਡੇ ਵਾਸਤੇ, ਬਹੁਤ ਵੱਡਾ ਕੀਤਾ ਵਾ। ਜਿਹੜੀ ਤੂੰ ਚਾਲ ਖੇਡੀ ਸੀ ਨਾ, ਉਹਦੇ ਕਰਕੇ ਹੀ ਸਾਡਾ ਘਰ ਸਵਰਗ ਬਣਦਾ ਪਿਆ।
ਭਾਜੀ, ਮੈਂ ਚਾਲ ਖੇਡੀ ਆ, ਮੈਂ ਮੰਨਦੀ ਹਾਂ ਕਿ ਮੈਂ ਤੁਹਾਡੇ ਸਾਰਿਆਂ ਤੋਂ ਪਰਦਾ ਰੱਖਿਆ, ਪਰ ਯਕੀਨ ਮੰਨਿਓ, ਮੈਂ ਇਸ ਘਰ ਨੂੰ ਸਵਰਗ ਬਣਾਉਣ ਵਾਸਤੇ ਸਾਰਾ ਕੁਝ ਕੀਤਾ ਹੈ ਕਿ ਤੁਸੀਂ ਸਹੀ ਰਾਹ ਤੇ ਚੱਲੋ, ਆਪਣੀ ਮਿਹਨਤ ਕਰਕੇ ਕਮਾਈ ਕਰੋ, ਆਪਣੀਆਂ ਜਨਾਨੀਆਂ ਨੂੰ ਖੁਸ਼ ਰੱਖੋ।
Shammi, ਖੇਡੀ ਤਾਂ ਤੂੰ ਚਾਲ ਸੀ, ਪਰ ਤੇਰੀ ਚਾਲ ਚਾਲ ਦੇ ਵਿੱਚ ਨਾ ਸਾਡਾ ਸਾਰਾ ਪਰਿਵਾਰ ਸੁਧਰ ਗਿਆ ਤੇ ਮੈਂ ਵੀ ਸੁਧਰ ਗਿਆ। ਜਿਹੜੇ ਮੇਰੇ ਫਰਜ਼ ਸੀ ਨਾ, ਉਹ ਮੈਂ ਨਿਭਾ ਨਹੀਂ ਸਕਿਆ ਸੀ। ਮੈਂ ਤੇ ਆਪਣੀ ਮੰਮੀ ਨੂੰ ਵੀ ਬੜਾ ਗਲਤ ਬੋਲਦਾ ਰਿਹਾ।
ਰਾਜੂ।
ਮੰਮੀ ਆ ਜਾਓ, ਮੰਮੀ ਜੀ ਆ ਜਾਓ, ਬਹਿ ਜਾਓ।
ਬੈ ਤੋ। Shammi, ਹੁਣ ਤੂੰ ਕੀ ਕਹਿਣ ਡਈ ਹੈ ਕਿ ਮੈਂ ਕੀ ਕਰਾਂ? ਤੂੰ ਕੁਝ ਨਹੀਂ ਕਰਨਾ। ਤੂੰ ਸਾਡੇ ਘਰ ਵਾਸਤੇ ਬਹੁਤ ਕੁਝ ਕੀਤਾ, ਬੜੇ ਬਲਿਦਾਨ ਦਿੱਤੇ ਆ, ਪਰ ਨਹੀਂ Shammi, ਹੋਰ ਨਹੀਂ ਮੈਂ ਤੈਨੂੰ ਦੁਖੀ ਵੇਖ ਸਕਦੀ। ਤੂੰ ਮੇਰੀ ਧੀ ਆ। ਬਸ ਹੁਣ ਤੈਨੂੰ ਮੈਂ ਜੋ ਕਵਾਂਗੀ ਨਾ, ਤੈਨੂੰ ਉਹ ਕਰਨਾ ਪੈਣਾ। ਤੂੰ ਵਿਆਹੀ ਆਈ ਸੀ, ਇਹ ਹੱਥਾਂ ਤੇ ਮਹਿੰਦੀ ਸੀ, ਆ ਚੂੜਾ ਤੈਨੂੰ ਕਿੰਨਾ ਜੱਚਦਾ ਸੀ, ਪਰ ਇਹ ਚੂੜਾ।
ਮੰਮੀ, ਆਹ ਕੀ ਕਰਨ ਲੱਗੇ ਜੀ?
ਰਾਜੂ, ਜੋ ਮੈਂ ਕਰਦੀ ਆ ਨਾ, ਕਰਨ ਦੇ।
ਨਹੀਂ ਮੰਮੀ, ਆਹ ਨਹੀਂ ਠੀਕ ਹੈਗਾ ਕੰਮ। ਕੀ ਕਰਨ ਲੱਗੇ ਜੇ?
ਮੇਰੇ ਵਾਸਤੇ ਉਹ ਮੁੰਡਾ ਮਰ ਗਿਆ। ਤੈਨੂੰ ਪਤਾ ਹੈ ਇਸ ਕਮਰੇ ਚ ਆਉਣ ਲੱਗੀ ਨੇ ਮੈਨੂੰ ਕਿੰਨੇ ਫੋਨ ਕੀਤੇ ਆ, ਕਿੰਨਾ ਕੁਝ ਕਿਹਾ। ਉਹਨੇ ਮੈਨੂੰ ਕਹਿਤਾ ਕਿ ਮੰਮੀ, ਤੁਸੀਂ ਜੋ ਕਰਨਾ ਕਰ ਲਓ, ਮੈਂ ਨਹੀਂ ਹੁਣ Shammi ਨੂੰ ਰੱਖਣਾ। ਲਾ ਦੇ। ਉਹਦੇ ਨਾਂ ਦਾ ਚੂੜਾ ਪਾਇਆ ਈ, ਉਹਦੇ ਨਾਂ ਦਾ ਚੂੜਾ ਪਾਇਆ ਈ। ਜਿੰਨੇ ਤੈਨੂੰ ਧੋਖੇ ਨਾਲ ਪਾਇਆ, ਜਿੰਨੇ ਤੈਨੂੰ ਲਾਲਚ ਨਾਲ ਤੈਨੂੰ ਪਾਇਆ। ਵੇ ਮਰ ਜੇ ਤੂੰ ਹੁਣ ਹੀ ਸਮਝ ਜਾਂਦਾ। ਮੈਂ ਉਹਦੇ ਇੰਨੇ ਤਰਲੇ ਕੱਢੇ ਕਿ ਆ ਜਾ ਵਾਪਸ, ਆ ਜਾ ਵਾਪਸ। ਉਹ ਕਹਿੰਦਾ ਮੈਂ ਨਹੀਂ ਆਣਾ। ਤੂੰ ਹੁਣ Shammi ਮੇਰੀ ਧੀ ਬਣ ਕੇ ਰਹਿ। ਮੇਰੇ ਵਾਸਤੇ ਮੇਰੇ ਵਾਸਤੇ ਅਮਨ ਮਰ ਗਿਆ, ਮੇਰਾ ਇੱਕੋ ਹੀ ਪੁੱਤ ਹੈਗਾ ਰਾਜੂ, ਮਰ ਗਿਆ ਮੇਰੇ ਵਾਸਤੇ ਉਹ।
ਤੁਹਾਡਾ ਘਰ ਤੇ ਸਵਾਰਤਾ, ਤੁਸੀਂ ਤੇ ਖੁਸ਼ ਹੋ ਸਾਰੇ। ਮੈਨੂੰ ਇਹ ਨਹੀਂ ਸਮਝ ਲੱਗਦੀ ਪਈ ਕਿ ਮੈਂ ਆਪਣਾ ਘਰ ਕਿੱਦਾਂ ਸਵਾਰਾਂ, ਕੀ ਕਰਾਂ ਮੈਂ ਜੇ ਉਹ ਮੈਨੂੰ ਛੱਡ ਕੇ ਗਿਆ ਹੈ। ਇੱਕ ਵਾਰ ਨਹੀਂ ਪਿੱਛੇ ਮੁੜ ਕੇ ਵੇਖਿਆ ਉਹਨੇ। ਕੋਈ ਦੁੱਖ ਦੀ ਨਹੀਂ, ਕੋਈ ਸੁੱਖ ਦੀ ਨਹੀਂ, ਪਤਾ ਹੀ ਨਹੀਂ ਹੈਗਾ ਕਿੱਥੇ ਹੈ। ਨਾ ਕੁਝ ਪਤਾ ਹੈ ਪਿੱਛੇ ਮੁੜ ਕੇ ਆਉਣਾ ਕਿ ਨਹੀਂ ਆਉਣਾ। ਮੰਮੀ, ਮੈਂ ਇੱਥੇ ਕੀ ਕਰਾਂ, ਕਿਵੇਂ ਜ਼ਿੰਦਗੀ ਕੱਢਾਂ ਆਪਣੀ, ਆਪਣੇ ਬੰਦੇ ਤੋਂ ਬਿਨਾਂ? ਕੋਈ ਸਮਝ ਨਹੀਂ ਲੱਗਦੀ ਮੈਂ ਕੀ ਕਰਾਂ। ਜੇ ਮੈਂ ਘਰ ਜਾਂਦੀ ਹਾਂ, ਉੱਥੇ ਮੇਰੀ ਦੁਖੀ ਮਾਂ ਬੈਠੀ ਹੈ। ਕੀ ਕਰਾਂ, ਉਹਦੇ ਕੋਲ ਜਾ ਕੇ ਬਹਿ ਜਾ? ਉਹਨੇ ਤਾਂ ਮੈਨੂੰ ਪਹਿਲੇ ਹੀ ਕਿਹਾ ਸੀ ਕਿ ਵੇਖ ਪੁੱਤ, ਆਪਣੀ ਮਰਜ਼ੀ ਨਾਲ ਵਿਆਹ ਕਰਾਉਣ ਲੱਗੀ, ਕਿਤੇ ਤੇਰੀ ਕਿਸਮਤ ਤੇਰੀ ਭੂਆ ਤੇ ਨਾ ਚੱਲ ਜੇ। ਮੈਂ ਕੀ ਕਵਾਂ ਉਹਨੂੰ ਜਾ ਕੇ ਕਿ ਮੈਂ ਉਸ ਘਰ 'ਚ ਨਹੀਂ ਰਹਿ ਸਕਦੀ? ਕਿੱਦਾਂ ਕਵਾਂ?